ਕਬੀਰ ਤਾਸੋ ਪ੍ਰੀਤ ਕਰ। ਭਗਤ ਕਬੀਰ ਜੀ ਚੌਵੀਵੇਂ ਸ਼ਲੋਕ ਵਿੱਚ ਬਖਸ਼ਿਸ਼ ਕਰਦੇ, ਤਾ ਇਹਨੂੰ ਤਾਂ ਨਹੀਂ ਕਹਿਣਾ, ਤਾ ਤਾ ਮੀਨਜ਼ ਉਸ, ਸਿਉ ਨਾਲ, ਪ੍ਰੀਤ ਕਰ, ਪ੍ਰੀਤ ਪ੍ਰੇਮ, ਉਸ ਨਾਲ ਪ੍ਰੇਮ ਕਰ, ਭਾਵ ਉਸ ਦੀ ਸੰਗਤ ਕਰ। ਜਾ ਕੋ ਠਾਕੁਰ ਰਾਮ, ਜਾ ਕੋ ਜਿਸ ਕੋ ਦਾ ਠਾਕੁਰ ਮਾਲਕ, ਰਾਮ ਰਾਮ ਜੀ ਪਰਮਾਤਮਾ ਵਾਹਿਗੁਰੂ ਅੱਲਾ ਜਿਸ ਦਾ ਮਾਲਕ ਹੈ, ਭਾਵ ਜਿਹੜਾ ਪਰਮਾਤਮਾ ਨਾਲ ਪ੍ਰੇਮ ਕਰਦਾ ਹੈ, ਤੂੰ ਉਹਦੇ ਨਾਲ ਪ੍ਰੇਮ ਕਰ, ਭਾਵ ਉਹਦੀ ਸੰਗਤ ਕਰਿਆ ਕਰ, ਉਹਦੇ ਕੋਲ ਬੈਠਿਆ ਕਰ, ਉਹਦੇ ਬਚਨ ਸੁਣਿਆ ਕਰ। ਪੰਡਿਤ ਰਾਜੇ ਭੂਪਤੀ ਆਵੈ ਕੌਨੇ ਕਾਮ। ਕਿਉਂਕਿ ਜਿਹੜੇ ਸੰਸਾਰ ਦੇ ਵਿਦਵਾਨ ਨੇ ਜਾਂ ਰਾਜੇ ਮਹਾਰਾਜੇ ਨੇਤਾ ਨੇ, ਭੂਪਤੀ, ਭੂਪ ਕਹਿੰਦੇ ਜ਼ਮੀਨਾਂ ਦੇ ਮਾਲਕ, ਜਿਹੜੇ ਜ਼ਮੀਨਾਂ ਦੇ ਮਾਲਕ ਨੇ, ਆਵੈਂ ਕੌਨੇ ਕਾਮ, ਉਹਨਾਂ ਨੇ ਤੇਰੇ ਕਿੱਥੇ ਕੰਮ ਆਉਣਾ, ਭਾਵ ਕਿਧਰੇ ਕੰਮ ਨਹੀਂ ਆਉਣਾ। ਜਦੋਂ ਤੂੰ ਵਾਹਿਗੁਰੂ ਦੇ ਕੋਲ ਜਾਣਾ ਹੈ, ਭਾਵ ਇਹ ਸਰੀਰ ਛੱਡਣਾ ਜਦੋਂ, ਕਹਿੰਦੇ ਭਾਈ ਸੰਸਾਰੀ ਵਿਦਵਾਨਾਂ ਨੇ, ਸੰਸਾਰੀ ਰਾਜੇ ਮਹਾਰਾਜੇ ਨੇਤਾ ਜ਼ਮੀਂਦਾਰ, ਇਹਨਾਂ ਵਿੱਚੋਂ ਕਿਸੇ ਨੇ ਵੀ ਤੇਰਾ ਸਾਥ ਨਹੀਂ ਦੇਣਾ। ਜੇ ਤੇਰਾ ਸਾਥ ਦੇਣਾ ਹੈ ਤਾਂ ਨਾਮ ਨੇ ਸਾਥ ਦੇਣਾ। ਸੋ ਉਹਨਾਂ ਦੀ ਸੰਗਤ ਕਰਿਆ ਕਰ ਜਿਹੜੇ ਨਾਮ ਜਪਦੇ ਨੇ, ਤੈਨੂੰ ਵੀ ਲਾਗ ਲੱਗੇ, ਤੂੰ ਵੀ ਨਾਮ ਜਪੇ। ਕਬੀਰ ਪ੍ਰੀਤ ਇੱਕ ਸਿਉ ਕੀਏ। ਬਾਬਾ ਜੀ ਕਹਿੰਦੇ ਜੇ ਇੱਕ ਦੇ ਨਾਲ ਪ੍ਰੇਮ ਕਰੇਗਾ, ਇੱਕ ਨਾਲ ਜੁੜਿਆਂ ਦੀ ਸੰਗਤ ਕਰੇਗਾ, ਆਨ ਆਨ ਮੀਨਜ਼ ਹੋਰ, ਦੁਵਿਧਾ ਜਾਏ, ਦੁਵਿਧਾ ਦਵੈਸ਼, ਈਰਖਾ, ਨਿੰਦਿਆ, ਚੁਗਲੀ, ਵਿਕਾਰ, ਇਹ ਅੰਦਰੋਂ ਤਾਂ ਖਤਮ ਹੋਣੇ ਨੇ ਜੇ ਜੁੜਿਆਂ ਦੀ ਸੰਗਤ ਕਰਾਂਗੇ, ਜੇ ਨਾਮ ਜਪਾਂਗੇ, ਬਾਣੀ ਪੜਾਂਗੇ ਤਾਂ ਅੰਦਰੋਂ ਖਤਮ ਹੋਣੇ ਨੇ। ਉਹ ਜਦੋਂ ਤੱਕ ਅੰਦਰੋਂ ਖਤਮ ਨਹੀਂ ਹੁੰਦੇ, ਓਨੇ ਚਿਰ ਪਰਮਾਤਮਾ ਨਾਲ ਇੱਕਮਿਕਤਾ ਨਹੀਂ ਹੁੰਦੀ।
ਭਾਵੇਂ ਲਾਂਭੇ ਕੇਸ ਕਰ, ਭਾਵੇਂ ਕਰਰ ਮੁੜਾਏ। ਭਾਵੇਂ ਲੰਬੇ ਲੰਬੇ ਕੇਸ ਕਰ ਲੈ, ਭਾਵ ਜਟਾਵਾਂ ਬਣਾ ਲੈ, ਤੇ ਭਾਵੇਂ ਰੋਡਾ ਮੋਢਾ ਹੋ ਜਾ, ਮੁੰਡਨ ਕਰ ਲੈ। ਭਾਵ ਜਿਹੜੇ ਬਾਹਰਲੇ ਚਿੰਨ੍ਹ ਨੇ, ਬਾਹਰਲੇ ਵਿਖਾਵੇ ਨੇ, ਇਹਨਾਂ ਨਾਲ ਅੰਦਰ ਦੀ ਦੁਬਿਧਾ, ਦਵੈਸ਼, ਅੰਦਰ ਦੇ ਵਿਕਾਰ ਖਤਮ ਨਹੀਂ ਹੋਣੇ। ਬਾਬਾ ਜੀ ਬਖਸ਼ਿਸ਼ ਕਰਦੇ ਤੇ ਤਾਂ ਹੀ ਖਤਮ ਹੋਣੇ ਜੇ ਜੁੜੀਆਂ ਰੂਹਾਂ ਦੀ ਸੰਗਤ ਕਰਾਂਗੇ, ਨਾਮ ਰਸੀਆਂ ਦੀ ਸੰਗਤ ਕਰਾਂਗੇ, ਉਹਨਾਂ ਦੇ ਕੋਲ ਬੈਠਾਂਗੇ। ਸੋ ਬਾਹਰਲੇ ਵਿਖਾਵਿਆਂ ਦੇ ਨਾਲ ਅੰਦਰ ਦੀ ਮੈਲ ਖਤਮ ਨਹੀਂ ਹੋਣੀ। ਅੰਦਰ ਦੀ ਮੈਲ ਖਤਮ ਕਰਨ ਵਾਸਤੇ ਸੰਗਤ ਵਿੱਚ ਬੈਠ ਕੇ ਜਪਣਾ ਪੈਣਾ ਹੈ ਸਤਿਨਾਮ ਵਾਹਿਗੁਰੂ। ਕਬੀਰ ਜਗ ਕਾਜਲ ਕੀ ਕੋਠੜੀ। ਬਾਬਾ ਜੀ ਕਹਿੰਦੇ ਵੀ ਇਹ ਸੰਸਾਰ ਵਿਕਾਰਾਂ ਦੇ ਨਾਲ ਭਰਿਆ ਪਿਆ। ਕਾਜਲ, ਕਾਲਕ, ਮੈਲ, ਵਿਕਾਰ, ਇਹ ਸੰਸਾਰ ਮਾਨੋ ਵੀ ਇੱਕ ਵਿਕਾਰਾਂ ਦੀ ਕੋਠੀ ਹੈ। ਅੰਧ ਪਰੇ ਤਿਸ ਮਾਹਿ, ਅੰਧ ਵੀ ਅੰਨ੍ਹੇ ਪਰੇ ਪੈਂਦੇ ਜਾ ਰਹੇ ਨੇ, ਇਹਦੇ ਵਿੱਚ ਡਿੱਗਦੇ ਜਾ ਰਹੇ ਨੇ। ਗੁਰਬਾਣੀ ਨੇ ਅੰਨ੍ਹੇ ਉਹਨਾਂ ਨੂੰ ਨਹੀਂ ਆਖਿਆ ਜਿਨ੍ਹਾਂ ਦੀਆਂ ਅੱਖਾਂ ਨਹੀਂ, ਜਿਨ੍ਹਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ। ਕਹਿੰਦੇ ਉਹ ਅੰਨ੍ਹੇ ਨੇ ਜਿਹੜੇ ਪਰਮਾਤਮਾ ਤੋਂ ਟੁੱਟ ਗਏ ਨੇ, ਜਿਹੜੇ ਪਰਮਾਤਮਾ ਤੋਂ ਦੂਰ ਹੋ ਗਏ ਨੇ, ਕਦੇ ਨਾਮ ਨਹੀਂ ਜਪਦੇ, ਸੰਗਤ ਨਹੀਂ ਕਰਦੇ। ਉਹ ਇਸ ਕਾਲਖ ਦੀ ਕੋਠੀ ਦੇ ਵਿੱਚ ਡਿੱਗਦੇ ਜਾ ਰਹੇ ਨੇ ਤੇ ਮਲੀਨ ਹੁੰਦੇ ਜਾ ਰਹੇ ਨੇ। ਹਉ ਬਲਿਹਾਰੀ ਤਿਨ ਕੋ ਪੈਸ ਜੋ ਨਿਕਸ ਜਾਹੇ। ਤੇ ਕਹਿੰਦੇ ਉਹਨਾਂ ਤੋਂ ਮੈਂ ਸਦਕੇ ਜਾਂਦਾ, ਬਲਿਹਾਰ ਜਾਂਦਾ। ਜਿਹੜੇ ਇਹਦੇ ਵਿੱਚ ਡਿੱਗਦੇ ਤੇ ਹੈ ਪਰ ਫਿਰ, ਫਿਰ ਨਿਕਲ ਜਾਂਦੇ ਨੇ। ਹੁਣ ਜਨਮ ਤੇ ਇਸੇ ਸੰਸਾਰ ਵਿੱਚ ਹੀ ਹੁੰਦਾ, ਵਿਕਾਰਾਂ ਵਿੱਚ ਹੀ ਹੁੰਦਾ, ਕਾਲਖ ਦੇ ਵਿੱਚ ਹੀ ਹੁੰਦਾ। ਜੇ ਤੇ ਗੁਰੂ ਨਾਲ ਜੁੜ ਜਾਈਏ ਤੇ ਗੁਰੂ ਸਾਨੂੰ ਰੋਸ਼ਨੀ ਦਿੰਦਾ, ਰਾਹ ਦਿਖਾਉਂਦਾ। ਇਸ ਕਾਲਖ ਦੇ ਵਿੱਚੋਂ, ਇਹਨਾਂ ਵਿਕਾਰਾਂ ਵਿੱਚੋਂ, ਨਿੰਦਿਆ ਚੁਗਲੀ ਈਰਖਾ ਦਵੈਸ਼ ਵਿੱਚੋਂ ਬੰਦਾ ਨਿਕਲ ਜਾਂਦਾ। ਤੇ ਜੇ ਗੁਰੂ ਨਾਲ ਨਹੀਂ ਜੁੜੇ, ਨਾਮ ਨਹੀਂ ਜਪਦੇ, ਫਿਰ ਕਹਿੰਦੇ ਵੀ ਇਸ ਕਾਜਲ ਦੀ ਕੋਠੀ ਵਿੱਚ ਡਿੱਗ ਕੇ ਮਨੁੱਖ ਇਹਦੇ ਵਿੱਚ ਹੀ ਡੁੱਬ ਜਾਂਦਾ। ਕਬੀਰ ਇਹ ਤਨ ਜਾਏਗਾ, ਇਹ ਸਰੀਰ ਤੇ ਇੱਕ ਨਾ ਇੱਕ ਦਿਨ ਜਾਣਾ, ਇਹਨੇ ਖਤਮ ਹੋਣਾ ਹੈ, ਸੁਆਹ ਹੋਣਾ। ਸਕੋ ਤਾਂ ਲੇਹੋ ਬਹੋਰ, ਜੇ ਤੁਹਾਡੇ ਵਿੱਚ ਤਾਕਤ ਹੈ ਇਹਨੂੰ ਰੋਕ ਲਵੋ। ਬਹੋਰ ਤੋਂ ਭਾਵ ਰੋਕ ਲੈਣਾ, ਬਚਾ ਲਵੋ ਇਹਨੂੰ ਜਾਣ ਤੋਂ, ਪਰ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਬਾਬਾ ਜੀ ਕਹਿੰਦੇ ਵੀ ਜ਼ਰੂਰ ਜਾਣਾ ਹੀ ਜਾਣਾ, ਖਤਮ ਹੋਣਾ ਹੀ ਹੋਣਾ।
ਨਾਂਗੇ ਪਾਂਵੋਂ ਤੇ ਗਏ ਜਿਨ ਕੇ ਲਾਖ ਕਰੋੜ। ਉਹਨਾਂ ਨੂੰ ਵੀ ਖਾਲੀ ਹੱਥ ਜਾਣਾ ਪਿਆ, ਨੰਗੇ ਪੈਰੀ ਜਾਣਾ ਪਿਆ, ਜਿਨ੍ਹਾਂ ਦੇ ਕੋਲ ਲੱਖਾਂ ਕਰੋੜਾਂ ਦੀ ਜਾਇਦਾਦ ਸੀ, ਲੱਖਾਂ ਕਰੋੜਾਂ ਰੁਪਈਏ ਸਨ ਜਿਨ੍ਹਾਂ ਕੋਲ, ਉਹਨਾਂ ਨੂੰ ਵੀ ਖਾਲੀ ਹੱਥ ਹੀ ਜਾਣਾ ਪਿਆ। ਭਾਵ ਇਹ ਸੰਸਾਰੀ ਪਦਾਰਥ ਮਰਨ ਤੋਂ ਬਾਅਦ ਉਹਨਾਂ ਦੇ ਕਿਸੇ ਕੰਮ ਦੇ ਨਹੀਂ ਰਹੇ। ਤੇ ਬਾਬਾ ਜੀ ਕਹਿੰਦੇ ਮਰਨ ਤੋਂ ਬਾਅਦ ਜੇ ਸਾਥ ਦੇਣਾ ਤੇ ਨਾਮ ਨੇ ਸਾਥ ਦੇਣਾ। ਇਸ ਲਈ ਨਾਮ ਰੰਗੀਆਂ ਰੂਹਾਂ ਦੀ ਸੰਗਤ ਕਰਿਆ ਕਰ। ਉਹਨਾਂ ਦੀ ਸੰਗਤ ਕਰਾਂਗੇ, ਨਾਮ ਜਪਾਂਗੇ, ਵਿਕਾਰ ਖਤਮ ਹੋਣਗੇ, ਵਾਹਿਗੁਰੂ ਜੀ ਦੇ ਨੇੜੇ ਹੋਵਾਂਗੇ, ਜੀਵਨ ਸਫਲਾ ਹੋਵੇਗਾ। ਨਹੀਂ ਤੇ ਸੰਸਾਰੀ ਵਿਕਾਰਾਂ ਵਿੱਚ ਫਸ ਕੇ ਇਹ ਜੀਵਨ ਨਿਸਫਲ ਹੋਵੇਗਾ, ਫਿਰ ਜਨਮ ਮਰਨ ਦਾ ਗੇੜ ਪੈ ਜਾਵੇਗਾ, ਫਿਰ ਕਈ ਦੁੱਖਾਂ ਦਾ ਸਾਹਮਣਾ ਕਰਨਾ ਪਏਗਾ। ਇਸ ਲਈ ਭਾਈ ਗੁਰੂ ਦੀ ਸੰਗਤ ਕਰਿਆ ਕਰ, ਜੁੜੀਆਂ ਰੂਹਾਂ ਦੀ ਸੰਗਤ ਕਰਿਆ ਕਰ ਤੇ ਰੋਜ਼ ਜਪਿਆ ਕਰ ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਕਬੀਰ ਇਹ ਤਨ ਜਾਏਗਾ। ਇਹ ਤਾਂ ਪੱਕੀ ਗੱਲ ਹੈ ਨਾ ਵੀ ਇਹ ਸਰੀਰ ਨੇ ਨਾਸ਼ ਹੋਣਾ ਹੀ ਹੋਣਾ। ਕਵਣੈ ਮਾਰਗ ਲਾਏ, ਫਿਰ ਇਹਨੂੰ ਕਿਹੜੇ ਰਸਤੇ ਤੇ ਤੋਰੀਏ, ਕਿਹੜੇ ਆਹਰ ਵਿੱਚ ਲਾਈਏ, ਕੀ ਕਰੀਏ ਤੇ ਜਿੰਨਾ ਸਮਾਂ ਮਿਲਿਆ, ਜਿੰਨੇ ਸਵਾਸ ਮਿਲੇ ਨੇ, ਇਹ ਲਾਹੇਵੰਦ ਹੋ ਜਾਣ, ਸਫਲਾ ਹੋ ਜਾਣ, ਪਰਮਾਤਮਾ ਦੇ ਨੇੜੇ ਹੋਈਏ, ਪਰਮਾਤਮਾ ਦੀ ਬਖਸ਼ਿਸ਼ ਹੋਵੇ, ਐਸਾ ਕੀ ਕਰੀਏ? ਤੇ ਬਾਬਾ ਜੀ ਉਹਦਾ ਜਵਾਬ ਦਿੰਦੇ, ਕਹਿੰਦੇ ਕੈ ਸੰਗਤ ਕਰ ਸਾਧ ਕੀ, ਜਾਂ ਤੇ ਸਾਧ ਸੰਗਤ ਕਰਿਆ ਕਰ, ਕਹਿ ਹਰਿ ਕੇ ਗੁਣ ਗਾਏ, ਪ੍ਰਭੂ ਦੀ ਸਿਫਤ ਸਲਾਹ ਕਰਿਆ ਕਰ। ਸਾਧ ਸੰਗਤ ਕਰਿਆ ਕਰ ਤੇ ਪ੍ਰਭੂ ਦੀ ਸਿਫਤ ਸਲਾਹ ਕਰਿਆ ਕਰ, ਜੁੜੀਆਂ ਰੂਹਾਂ ਦੇ ਕੋਲ ਬੈਠਿਆ ਕਰ, ਚੰਗੇ ਬਚਨ ਸਰਵਣ ਕਰਿਆ ਕਰ, ਚੰਗਾ ਮੂੰਹ ਦੇ ਵਿੱਚੋਂ ਬੋਲਿਆ ਕਰ, ਚੰਗੇ ਕਰਮ ਕਰਿਆ ਕਰ। ਮਨ, ਬਚਨ ਤੇ ਕਰਮ ਜਦੋਂ ਚੰਗੇ ਹੋ ਜਾਣਗੇ ਤੂੰ ਵਾਹਿਗੁਰੂ ਦੇ ਨੇੜੇ ਹੋਵੇਂਗਾ। ਵਾਹਿ।